ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ?
ਸੱਚੀ ਦਾ ਸੱਚੀ ਦਾ
I hope ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਮਿਠਾਈ ਮੂੰਹ ਨਹੀਂ ਬਣਾਉਂਦੇ ਹੁੰਦੇ ਚੰਗਾ।
ਸੱਚੀ ਦਾ
ਸਤਿ ਸ਼੍ਰੀ ਅਕਾਲ ਹੱਥ ਜੋੜ ਕੇ ਬਣਾ ਬੁਲਾਉਂਦੇ ਹੁੰਦੇ ਨੇ ਫਿਰ।
ਸੱਚ।
ਹਾਂ, ਤੇ ਅੱਜ ਦੀ ਜਿਹੜੀ ਵੀਡੀਓ ਆਪਣੀ ਉਹ ਹੈਗੀ ਆ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਹਨਾ, ਇੱਕ ਫੇਮਸ ਕਪਲ Reet Akash, ਜਿਨ੍ਹਾਂ ਦੇ ਘਰ ਇੱਕ ਛੋਟੀ ਜਿਹੀ ਬੱਚੀ ਦੀ ਡੈਥ ਹੋ ਗਈ ਸੀ ਤੇ I think ਉਹ ਹੈਗੀ ਸੀ ਦੋ ਮੰਥ ਦੀ ਹਨਾ। ਅਕਤੂਬਰ ਦੇ ਵਿੱਚ ਸ਼ਾਇਦ ਉਹਦਾ ਬਰਥ ਹੋਇਆ ਸੀਗਾ, ਵੀਹ ਇੱਕੀ ਅਕਤੂਬਰ ਨੂੰ, ਤੇ ਪੱਚੀ ਦਸੰਬਰ ਨੂੰ ਉਹਦੀ ਡੈਥ ਹੋ ਗਈ ਸੀਗੀ। ਤੇ ਉਹਨਾਂ ਨੂੰ ਉਹਨਾਂ ਦੀਆਂ ਵੀਡੀਓਜ਼ 'ਤੇ ਬਹੁਤ ਸਾਰੇ ਕਮੈਂਟ ਆ ਰਹੇ ਨੇ ਕਿ ਉਹਨਾਂ ਦੀ ਬੱਚੀ ਨੂੰ ਠੰਡ ਲੱਗ ਗਈ ਸੀ ਹੈ ਨਾ, ਉਹਨਾਂ ਨੇ ਕੇਅਰ ਨਹੀਂ ਕੀਤੀ, ਉਹਨਾਂ ਨੇ ਉਹਨਾਂ 'ਤੇ ਮਤਲਬ ਧਿਆਨ ਨਹੀਂ ਦਿੱਤਾ ਹੈਗਾ।
ਹਾਂ
ਅਤੇ ਚਲੋ ਹੈ ਨਾ, ਜੋ ਵੀ ਹੋਇਆ ਗਲਤ ਹੋਇਆ। ਚਲੋ ਰੀਲਾਂ ਬਣਾਉਂਦੇ ਸੀਗੇ, ਬੱਚੇ ਦੀਆਂ ਵੀਡੀਓਜ਼ ਬਹੁਤ ਜਲਦੀ ਉਹ ਪਾਉਣ ਲੱਗ ਗਏ ਸੀਗੇ। ਅਤੇ ਕਈ ਵਾਰ ਹੁੰਦਾ ਸੀ ਕਿ ਬੱਚੇ ਦਾ ਸਿਰ ਵੀ ਚਲੋ ਨੰਗਾ ਹੁੰਦਾ ਸੀ, ਜਾਂ ਕਿ ਹੈ ਨਾ ਉਹਨਾਂ ਦਾ ਆਪਣਾ ਸਿਰ ਨਹੀਂ ਢੱਕਿਆ ਹੁੰਦਾ ਸੀ, ਜਦ ਕਿ ਹੁੰਦਾ ਕਿ ਡਿਲੀਵਰੀ ਤੋਂ ਬਾਅਦ ਹੈ ਨਾ ਚਾਲੀ ਦਿਨ ਤੱਕ ਕਹਿੰਦੇ ਨੇ ਵੀ ਸਿਰ ਕਵਰ ਕਰਕੇ ਰੱਖਣਾ ਚਾਹੀਦਾ। ਚਲੋ ਉਹਨਾਂ ਦੀ ਗਲਤੀ ਹੈਗੀ ਆ, ਬਟ ਆਪਾਂ ਸਾਰੇ ਹੈ ਨਾ, ਬਹੁਤ ਜ਼ਿਆਦਾ ਲੋਕ ਨੇ ਜਿਹੜੇ ਉਹਨਾਂ ਨੂੰ ਗਲਤ ਕਮੈਂਟ ਕਰ ਰਹੇ ਨੇ, ਕਹਿ ਰਹੇ ਨੇ ਕਿ ਵੀ ਉਹਨਾਂ ਦੇ ਕੁੜੀ ਸੀਗੀ ਤਾਂ ਕਰਕੇ ਉਹਨਾਂ ਨੇ ਕੇਅਰ ਨਹੀਂ ਕੀਤੀ ਹੈ ਨਾ, ਕਿ ਉਹਨਾਂ ਦੇ ਵੀ ਬੱਚੇ ਨੂੰ ਠੰਡ ਲੱਗ ਗਈ ਸੀ, ਨਮੂਨੀਆ ਹੋ ਗਿਆ ਸੀ, ਉਹਨਾਂ ਨੇ ਧਿਆਨ ਨਹੀਂ ਦਿੱਤਾ ਹੈਗਾ। ਇੱਦਾਂ ਤਾਂ ਨਹੀਂ ਹੁੰਦਾ ਹੈ ਨਾ, ਆਪਣੇ ਬੱਚੇ ਸਾਰਿਆਂ ਨੂੰ ਪਿਆਰੇ ਹੁੰਦੇ ਨੇ, ਕੋਈ ਨਹੀਂ ਚਾਹੁੰਦਾ ਹੁੰਦਾ ਕਿ ਹੈ ਨਾ ਵੀ ਸਾਡਾ ਬੱਚਾ ਸਾਡੇ ਤੋਂ ਦੂਰ ਹੋਵੇ।
ਹਾਂ ਹਾਂ ਸੱਚੀ ਦਾ।
ਅਤੇ ਹੁਣ ਉਹਨਾਂ ਦੇ ਕਿਹੜਾ ਇਹ ਸੀਗਾ ਵੀ ਹੈ ਨਾ ਉਹਨਾਂ ਦੇ ਤਿੰਨ ਚਾਰ ਕੁੜੀਆਂ ਸੀਗੀਆਂ, ਤਾਂ ਕਰਕੇ ਉਹਨਾਂ ਨੇ ਵੀ ਕੁੜੀ ਹੋਣ 'ਤੇ ਧਿਆਨ ਨਹੀਂ ਦਿੱਤਾ ਹੈਗਾ। ਅਤੇ ਕੁਛ ਕੁ ਕਹਿ ਰਹੇ ਨੇ ਕਿ ਹੈ ਨਾ ਇਹਨਾਂ ਨੇ ਤਾਂ ਮੁੰਡਾ ਹੋਣ ਦੀ ਦਵਾਈ ਖਾਧੀ ਸੀਗੀ ਅਤੇ ਕੁੜੀ ਹੋ ਗਈ, ਇਹਨਾਂ ਨੇ ਤਾਂ ਕਰਕੇ ਇਹਨਾਂ ਨੇ ਉਹ ਮਾਰਤੀ, ਇਹ ਕਰਤਾ ਉਹ ਕਰਤਾ। ਇੱਦਾਂ ਕੁਛ ਨਹੀਂ ਹੁੰਦਾ ਹੈ ਨਾ। ਉਹਨਾਂ ਨੇ ਹਜੇ ਇਹ ਵੀ ਦੱਸਿਆ ਨਹੀਂ ਹੈਗਾ ਕਿ ਉਹਨਾਂ ਦੀ ਬੱਚੀ ਨੂੰ ਪ੍ਰੋਬਲਮ ਕੀ ਸੀਗੀ। ਇਹ ਚੀਜ਼ ਕਿਸੇ ਨੂੰ ਨਹੀਂ ਪਤਾ ਹੈਗੀ ਕਿ ਉਹਨੂੰ ਕੀ ਹੋਇਆ ਸੀਗਾ। ਆਪਣੇ ਬੱਚੇ ਸਾਰਿਆਂ ਨੂੰ ਪਿਆਰੇ ਹੁੰਦੇ ਨੇ, ਕੋਈ ਨਹੀਂ ਚਾਹੁੰਦਾ ਹੁੰਦਾ ਕਿ ਆਪਣਾ ਬੱਚਾ ਉਹਨਾਂ ਤੋਂ ਦੂਰ ਹੋਵੇ, ਚਾਹੇ ਉਹ ਕੁੜੀ ਆ ਚਾਹੇ ਉਹ ਮੁੰਡਾ।
ਆਪ ਗੇਮ ਇਹ ਹਾਂ ਹਾਂ ਨੇ ਨੇ ਨੇ
ਬਾਕੀ ਉਹਨਾਂ ਦਾ ਫਸਟ ਬੇਬੀ ਸੀਗਾ ਹੈ ਨਾ, ਫਸਟ ਬੇਬੀ ਕੁੜੀ ਹੁੰਦੀ ਆ ਮੁੰਡਾ ਹੁੰਦਾ ਉਹ ਮੈਟਰ ਨਹੀਂ ਕਰਦਾ ਹੁੰਦਾ, ਬੱਚਾ ਬੱਚਾ ਹੀ ਹੁੰਦਾ ਗਾ।
ਮਮਾ ਦੁੱਧੂ
ਹਾਂਜੀ, ਆਪਣਾ ਵੀਡੀਓ ਬਣਾਉਣ ਦਾ ਮਤਲਬ ਹੈ ਨਾ ਵੀ ਇਹ ਨਹੀਂ ਹੈਗਾ ਕਿ ਆਪਾਂ ਉਹਨਾਂ ਨੂੰ ਕੋਈ ਸਪੋਰਟ ਕਰ ਰਹੇ ਹਾਂ, ਵੀ ਆਪਾਂ ਉਹਨਾਂ ਦੀ ਸਪੋਰਟ 'ਚ ਵੀਡੀਓ ਬਣਾ ਰਹੇ ਹਾਂ।
ਹਮ ਆਪ ਦੀਜੇ।
ਬਸ ਇਹ ਸੀਗਾ ਹੈ ਨਾ ਕਿ ਬਹੁਤ ਜ਼ਿਆਦਾ ਹੈ ਨਾ ਉਹਨਾਂ ਨੂੰ ਵਿਚਾਰਿਆਂ ਨੂੰ ਗਲਤ ਕਮੈਂਟ ਕਰ ਰਹੇ ਨੇ ਲੋਕ ਵੀ ਤੁਸੀਂ ਆਪਣੇ ਬੱਚੇ ਦਾ ਧਿਆਨ ਨਹੀਂ ਰੱਖਿਆ, ਤੁਸੀਂ ਆਪਣਾ ਬੱਚਾ ਮਾਰਤਾ ਹੈ ਨਾ, ਅਤੇ ਵੀਡੀਓ ਦੇ ਚੱਕਰ ਦੇ ਵਿੱਚ। ਬਾਕੀ ਹੈ ਨਾ ਆਪਾਂ ਨੂੰ ਹੁਣ ਨਹੀਂ ਉਹਨਾਂ ਨੂੰ ਬਲੇਮ ਕਰਨਾ ਚਾਹੀਦਾ, ਕਿਉਂਕਿ ਉਹ ਪਹਿਲਾਂ ਹੀ ਦੁਖੀ ਨੇ ਅਤੇ ਆਪਾਂ ਉਹਨਾਂ ਨੂੰ ਤਾਨੇ ਮਾਰੀ ਜਾਂਦੇ ਹਾਂ ਮਾਰੀ ਜਾਂਦੇ ਹਾਂ ਹੈ ਨਾ, ਵੀ ਤੁਸੀਂ ਇਹ ਕੀਤਾ, ਤੁਸੀਂ ਉਹ ਕੀਤਾ, ਤੁਸੀਂ ਧਿਆਨ ਨਹੀਂ ਰੱਖਿਆ, ਤੁਸੀਂ ਆਪਣੀ ਬੱਚੀ ਮਾਰਤੀ, ਇਹ ਕਰਤਾ ਉਹ ਕਰਤਾ।
ਤੇ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਇੱਦਾਂ ਕਿਸੇ ਨਾਲ ਨਾ ਹੋਵੇ। ਜਦੋਂ ਹੈ ਨਾ ਬੱਚਾ ਦੂਰ ਹੁੰਦਾ ਤਾਂ ਬਈ ਬਹੁਤ ਦੁੱਖ ਹੁੰਦਾ, ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਹੈ ਨਾ, ਆਪਣਾ ਬੱਚਾ ਸਾਰਿਆਂ ਨੂੰ ਪਿਆਰਾ ਹੁੰਦਾ, ਕੋਈ ਨਹੀਂ ਚਾਹੁੰਦਾ ਹੁੰਦਾ ਵੀ ਆਪਣਾ ਬੱਚਾ ਆਪਣੇ ਤੋਂ ਦੂਰ ਹੋਵੇ ਹੈ ਨਾ। ਜੇ ਦੋ ਮਿੰਟ ਵੀ ਬੱਚਾ ਇੱਧਰ ਉੱਧਰ ਹੋ ਜਾਂਦਾ ਤਾਂ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਬੱਚਾ ਕਿੱਧਰ ਗਿਆ ਹੈ ਨਾ, ਕੀ ਆ ਹੈ ਨਾ। ਅਤੇ ਵੀ ਹੈ ਨਾ ਚਲੋ ਕਿਸੇ ਨਾਲ ਇੱਦਾਂ ਨਾ ਹੋਵੇ। ਜਿਹੜੀ ਹੈ ਨਾ ਮਾਂ ਆਪਣੇ ਬ ਮਤਲਬ ਪੇਟ 'ਚ ਉਹਨੂੰ ਨੌ ਮਹੀਨੇ ਰੱਖਦੀ ਆ ਹੈ ਨਾ, ਇੰਨਾ ਦਰਦ ਸਹਿ ਕੇ ਉਹਨੂੰ ਜਨਮ ਦਿੱਤਾ ਹੈ ਨਾ ਉਹਨੂੰ, ਅਤੇ ਜਦੋਂ ਇਹ ਬੱਚਾ ਦੂਰ ਹੋ ਜੇ ਹੈ ਨਾ ਤਾਂ ਫਿਰ ਉਹਦਾ ਕੀ ਹਾਲ ਹੁੰਦਾ, ਇਹ ਤਾਂ ਆਪਾਂ ਸਾਰੇ ਹੀ ਸਮਝ ਸਕਦੇ ਹੈਗੇ। ਚਲੋ ਵਾਹਿਗੁਰੂ ਅੱਗੇ ਅਰਦਾਸ ਆ ਵੀ ਉਹਨਾਂ ਨੂੰ ਹੈ ਨਾ ਇਹ ਦੁੱਖ ਚੋਂ ਨਿਕਲਣ ਦੀ ਹਿੰਮਤ ਦੇਣ। ਅਤੇ ਬਾਕੀ ਚਲੋ ਆਪਾਂ ਹੁਣ ਨਾ ਉਹਨਾਂ ਨੂੰ ਗਲਤ ਕਮੈਂਟ ਨਾ ਕਰੀਏ, ਤਾਂ ਕਿ ਉਹ ਪਹਿਲਾਂ ਵਾਂਗੂ ਹੈ ਨਾ ਆਪਣੀ ਲਾਈਫ 'ਚ ਸਹੀ ਹੋ ਸਕਣ। ਚਲੋ YouTube 'ਤੇ ਵੀਡੀਓਜ਼ ਪਾਉਂਦੇ ਨੇ, ਉਹਨਾਂ ਦਾ ਕੰਮ ਆ ਹੈ ਨਾ, ਉਹਨਾਂ ਨੂੰ ਇਨਕਮ ਆਉਂਦੀ ਆ। ਬਾਕੀ ਸਾਰੇ ਕੰਮ ਜ਼ਰੂਰੀ ਹੁੰਦੇ ਨੇ ਬਈ ਹੈ ਨਾ, ਬੱਚੇ ਵੀ ਜ਼ਰੂਰੀ ਨੇ, ਕੰਮ ਵੀ ਜ਼ਰੂਰੀ ਆ। ਕੰਮ ਦੇ ਨਾਲ ਨਾਲ ਬੱਚਿਆਂ ਦਾ ਵੀ ਧਿਆਨ ਰੱਖਿਆ ਕਰੋ। ਅਤੇ ਅੱਜ ਦੀ ਵੀਡੀਓ ਬਸ ਇੰਨੀ। ਹੁਣ ਆਪਾਂ ਕਿਸੇ ਨੈਕਸਟ ਵੀਡੀਓ 'ਚ ਮਿਲਦੇ ਹਾਂ। Take care, bye bye. Bye ਕਰ ਦਿਓ ਮਿੱਠੇ, ਫਿਰ ਮਿਲਦੇ ਹਾਂ।
Bye bye. Baby.
ਸਤਿ ਸ਼੍ਰੀ ਅਕਾਲ।
ਸੱਚੀ।
ਹੱਥ ਜੋੜ ਕੇ ਸਤਿ ਸ਼੍ਰੀ ਅਕਾਲ, Bye bye.
ਸੱਚੀ। Baby. Bye bye.